ਮੇਰਾ ਨਾਮ ਰਾਜਵੀਰ ਸਿੰਘ ਆ। ਅਸੀਂ ਆਪਣੇ ਘਰੇ ਵਧੀਆ ਜ਼ਿੰਦਗੀ ਜਿਉ ਰਹੇ ਸੀ ਕਿ ਅਚਾਨਕ ਸਾਡੇ ਨਾਲ ਇਹੋ ਜਿਹਾ ਹਾਦਸਾ ਹੋ ਗਿਆ ਕਿ ਸਾਰਾ ਕੁਝ ਹੀ ਬਦਲ ਗਿਆ। ਮੇਰੀ ਮੰਮੀ ਦਾ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ 'ਚ ਮੇਰੀ ਮੰਮੀ ਦੀ ਮੌਤ ਹੋ ਗਈ। ਮੈਂ ਕੱਲਾ ਕੱਲਾ ਹੀ ਹਾਂ। ਮਾਂ ਦੀ ਮੌਤ ਦਾ ਵਿਛੋੜਾ ਝੱਲਣਾ ਮੇਰੇ ਲਈ ਬੜਾ ਔਖਾ ਸੀ, ਕਿਉਂਕਿ ਉਦੋਂ ਮੈਂ 10ਵੀਂ ਕਲਾਸ ਵਿੱਚ ਪੜ੍ਹਦਾ ਸੀ। ਮੈਂ ਇੰਨਾ ਜ਼ਿਆਦਾ ਵੱਡਾ ਵੀ ਨਹੀਂ ਸੀ ਤੇ ਜ਼ਿਆਦਾ ਛੋਟਾ ਵੀ ਨਹੀਂ ਸੀ, ਪਰ ਫਿਰ ਵੀ ਮਾਂ ਤਾਂ ਮਾਂ ਹੁੰਦੀ ਆ। ਮਾਂ ਦਾ ਵਿਛੋੜਾ ਮੈਨੂੰ ਤੋੜ-ਤੋੜ ਕੇ ਖਾ ਰਿਹਾ ਸੀ। ਮੈਂ ਸਾਰਾ ਸਾਰਾ ਦਿਨ ਰੋਂਦਾ ਹੀ ਰਹਿੰਦਾ ਸੀ। ਫਿਰ ਮੇਰੇ ਨਾਨਕੇ ਪਰਿਵਾਰ ਵਾਲਿਆਂ ਨੇ ਮੈਨੂੰ ਆਪਣੇ ਕੋਲ ਲਿਜਾਣਾ ਚਾਹਿਆ। ਮੇਰੇ ਡੈਡੀ ਕਹਿਣ ਲੱਗੇ ਕਿ ਮੇਰਾ ਸਹਾਰਾ ਕੌਣ ਆ, ਮੇਰਾ ਵੀ ਤਾਂ ਇਕੱਲਾ ਪੁੱਤ ਹੀ ਸਹਾਰਾ ਆ, ਮੈਂ ਕੀ ਕਰੂੰਗਾ ਇਹਦੇ ਬਿਨਾਂ। ਡੈਡੀ ਨੇ ਮੈਨੂੰ ਉਹਨਾਂ ਨਾਲ ਨਹੀਂ ਜਾਣ ਦਿੱਤਾ, ਪਰ ਮੇਰਾ ਇਕੱਲੇ ਦਾ ਘਰ ਵਿੱਚ ਬੜਾ ਔਖਾ ਸੀ। ਡੈਡੀ ਕਦੇ ਰੋਟੀ ਬਣਾਉਂਦਾ ਸੀ, ਕਦੇ ਕੱਪੜੇ ਧੋਂਦਾ ਸੀ ਤੇ ਡੈਡੀ ਦੀ ਇਸ ਹਾਲਤ ਨੂੰ ਵੇਖਦੇ ਹੋਏ ਨਾਨਕੇ ਪਰਿਵਾਰ ਵਾਲਿਆਂ ਨੇ ਡੈਡੀ ਨੂੰ ਰਾਏ ਦਿੱਤੀ ਕਿ ਤੂੰ ਦੂਜਾ ਵਿਆਹ ਕਰਵਾ ਲਾ। ਪਰ ਡੈਡੀ ਦੂਜੇ ਵਿਆਹ ਲਈ ਨਹੀਂ ਮੰਨ ਰਹੇ ਸੀ। ਉਹ ਕਹਿਣ ਲੱਗੇ ਕਿ ਦੂਜੀ ਨੇ ਤਾਂ ਆ ਕੇ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰ ਦੇਣੀ ਆ, ਮੈਂ ਦੂਜਾ ਵਿਆਹ ਨਹੀਂ ਕਰਵਾਉਣਾ, ਉਹਨੇ ਮੇਰੇ ਪੁੱਤ ਨੂੰ ਆਪਣੇ ਪੁੱਤ ਵਾਂਗ ਪਿਆਰ ਨਹੀਂ ਕਰਨਾ। ਪਰ ਸਾਰਿਆਂ ਨੇ ਕਿਹਾ ਕਿ ਇਸ ਤਰ੍ਹਾਂ ਤੈਨੂੰ ਵੀ ਔਖਾ ਆ, ਤੂੰ ਖੇਤ ਦਾ ਕੰਮ ਸਾਂਭੇਗਾ ਜਾਂ ਫਿਰ ਘਰ ਦਾ ਸਾਂਭੇਗਾ। ਪਰ ਡੈਡੀ ਨਹੀਂ ਮੰਨਦੇ ਸੀ। ਬਹੁਤ ਕਹਿਣ ਦੇ ਬਾਵਜੂਦ ਵੀ ਡੈਡੀ ਨਾ ਮੰਨੇ। ਜਦੋਂ ਵੀ ਮੈਂ ਸਕੂਲ ਤੋਂ ਘਰ ਆਉਂਦਾ ਸੀ ਤਾਂ ਮੈਨੂੰ ਡੈਡੀ ਦੀ ਹਾਲਤ ਵੇਖ ਕੇ ਬੜਾ ਤਰਸ ਆਉਂਦਾ ਸੀ, ਕਿਉਂਕਿ ਡੈਡੀ ਕਦੇ ਮੈਨੂੰ ਰੋਟੀ ਬਣਾ ਕੇ ਦਿੰਦੇ ਸੀ ਤੇ ਕਦੇ ਮੇਰੇ ਕੱਪੜੇ ਧੋਂਦੇ ਸੀ। ਉਹਨਾਂ ਨੇ ਸਾਰਾ ਕੰਮ ਵੀ ਵੇਖਣਾ ਹੁੰਦਾ ਸੀ। ਮੈਨੂੰ ਬੜਾ ਤਰਸ ਜਿਹਾ ਆਉਂਦਾ ਸੀ। ਮੈਂ ਵੀ ਡੈਡੀ ਨੂੰ ਕਹਿ ਦਿੱਤਾ ਕਿ ਤੁਸੀਂ ਦੂਜਾ ਵਿਆਹ ਕਰਵਾ ਲਓ, ਆਪਣੇ ਘਰ ਵਿੱਚ ਔਰਤ ਦੀ ਬੜੀ ਲੋੜ ਆ। ਡੈਡੀ ਕਹਿਣ ਲੱਗੇ, ਜੇ ਤੈਨੂੰ ਇੰਨਾ ਹੀ ਆ ਤਾਂ ਮੈਂ ਕੰਮ ਵਾਲੀ ਰੱਖ ਲੈਂਦਾ ਆ। ਮੈਂ ਕਿਹਾ ਨਹੀਂ, ਫਿਰ ਤੁਹਾਡਾ ਧਿਆਨ ਕੌਣ ਰੱਖੂਗਾ, ਕਿਉਂਕਿ ਮੈਂ ਤਾਂ ਸਕੂਲ ਚਲਾ ਜਾਂਦਾ ਆ। ਮੈਂ ਡੈਡੀ ਨੂੰ ਵਿਆਹ ਲਈ ਮਨਾ ਹੀ ਲਿਆ ਤੇ ਮੈਂ ਨਾਨੀ ਨੂੰ ਫੋਨ ਕਰਕੇ ਦੱਸ ਦਿੱਤਾ। ਮੇਰੇ ਨਾਨਕੇ ਘਰ ਵਿੱਚ ਨਾਨਾ ਨਾਨੀ, ਮਾਮਾ ਮਾਸੀ ਸੀ। ਮਾਮੇ ਤੇ ਮਾਸੀ ਦਾ ਅਜੇ ਵਿਆਹ ਨਹੀਂ ਹੋਇਆ ਸੀ। ਮਾਮਾ ਵੱਡਾ ਸੀ ਪਰ ਮਾਸੀ ਮਾਮੇ ਨਾਲੋਂ ਛੋਟੀ ਸੀ। ਪਹਿਲਾਂ ਤਾਂ ਸਾਰੇ ਚਾਹੁੰਦੇ ਸੀ ਕਿ ਮਾਸੀ ਦਾ ਵਿਆਹ ਡੈਡੀ ਨਾਲ ਹੋ ਜਾਵੇ, ਪਰ ਮਾਸੀ ਦੀ ਉਮਰ ਡੈਡੀ ਨਾਲੋਂ ਕਾਫੀ ਛੋਟੀ ਸੀ। ਇਸ ਕਰਕੇ ਡੈਡੀ ਨੇ ਆਪ ਹੀ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ। ਫਿਰ ਨਾਨੀ ਨੇ ਕਿਹਾ ਕਿ ਮੈਂ ਹੀ ਆਪਣੀ ਰਿਸ਼ਤੇਦਾਰੀ 'ਚ ਕੋਈ ਕੁੜੀ ਵੇਖੂੰਗੀ ਤਾਂ ਕਿ ਉਹ ਕੁੜੀ ਆ ਕੇ ਸਾਡੇ ਦੋਹਤੇ ਦਾ ਵੀ ਧਿਆਨ ਰੱਖੇ। ਪਰ ਅਜਿਹੀ ਕੁੜੀ ਮਿਲਣੀ ਬੜੀ ਮੁਸ਼ਕਲ ਸੀ, ਕਿਉਂਕਿ ਅੱਜ ਕੱਲ੍ਹ ਕੁੜੀਆਂ ਇੱਦਾਂ ਦੀਆਂ ਹੀ ਨੇ। ਫਿਰ ਵੀ ਨਾਨੀ ਨੇ ਆਪਣੀ ਰਿਸ਼ਤੇਦਾਰੀ 'ਚ ਕੁੜੀ ਲੱਭ ਲਈ, ਜੋ ਕਿ ਬੜੇ ਗਰੀਬ ਘਰ ਦੀ ਸੀ। ਉਹਦਾ ਵੀ ਤਲਾਕ ਹੋਇਆ ਹੋਇਆ ਸੀ, ਪਰ ਉਹਦੇ ਕੋਈ ਬੱਚਾ ਨਹੀਂ ਸੀ।
ਇਸ ਕਰਕੇ ਉਹਦਾ ਰਿਸ਼ਤਾ ਡੈਡੀ ਨਾਲ ਕਰ ਦਿੱਤਾ। ਪਹਿਲਾਂ ਇਹ ਗੱਲ ਸਾਰਿਆਂ ਵਿੱਚ ਬਿਠਾ ਕੇ ਉਹਨੂੰ ਕਹੀ ਸੀ ਕਿ ਮੁੰਡੇ ਨਾਲ ਕੋਈ ਵਿਤਕਰਾ ਨਹੀਂ ਕਰਨਾ। ਉਹ ਕਹਿਣ ਲੱਗੀ ਕਿ ਮੈਂ ਕਿਉਂ ਵਿਤਕਰਾ ਕਰੂੰਗੀ, ਬਸ ਮੈਨੂੰ ਚੰਗਾ ਘਰ-ਬਾਰ ਮਿਲ ਰਿਹਾ, ਮੇਰੇ ਲਈ ਇੰਨਾ ਹੀ ਬਹੁਤ ਆ, ਮੈਂ ਇਹਨੂੰ ਆਪਣੇ ਪੁੱਤਾਂ ਵਾਂਗ ਹੀ ਰੱਖੂੰਗੀ। ਹੁਣ ਨਵੀਂ ਮੰਮੀ ਸਾਡੇ ਘਰ ਆ ਗਈ ਸੀ। ਉਹਨੂੰ ਵੀ ਮੈਂ ਮੰਮੀ ਹੀ ਕਹਿੰਦਾ ਸੀ। ਉਹ ਮੈਨੂੰ ਬੜਾ ਪਿਆਰ ਕਰਦੀ ਸੀ, ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਦੀ ਸੀ। ਜਦੋਂ ਮੈਂ ਸਕੂਲ ਜਾਂਦਾ ਸੀ ਤਾਂ ਰੋਟੀ ਬਣਾ ਕੇ ਦਿੰਦੀ ਸੀ, ਟਾਈਮ ਸਿਰ ਮੇਰੇ ਕੱਪੜੇ ਧੋ ਕੇ ਦਿੰਦੀ ਸੀ। ਉਹਨੇ ਮੇਰੇ ਨਾਲ ਕਦੇ ਵੀ ਵਿਤਕਰਾ ਨਹੀਂ ਕੀਤਾ ਸੀ। ਇਸ ਗੱਲ ਤੋਂ ਸਾਰੇ ਬੜੇ ਖੁਸ਼ ਸੀ, ਖਾਸ ਕਰਕੇ ਡੈਡੀ ਇਸ ਗੱਲ ਤੋਂ ਬੜਾ ਖੁਸ਼ ਸੀ। ਉਹ ਕਹਿੰਦੀ ਸੀ ਕਿ ਮੇਰੀ ਬਹੁਤ ਵੱਡੀ ਟੈਨਸ਼ਨ ਦੂਰ ਹੋ ਗਈ ਆ। ਇਸ ਤਰ੍ਹਾਂ ਇੱਕ ਸਾਲ ਲੰਘ ਗਿਆ ਤੇ ਸਾਲ ਮਗਰੋਂ ਸਾਡੇ ਘਰ ਮੁੰਡੇ ਨੇ ਜਨਮ ਲਿਆ, ਜਾਣੀ ਕਿ ਮੇਰਾ ਛੋਟਾ ਭਰਾ ਆ ਗਿਆ ਸੀ। ਮੈਂ ਬੜਾ ਖੁਸ਼ ਸੀ। ਮੈਂ ਨਿੱਕੇ ਕਾਕੇ ਨੂੰ ਬੜਾ ਚੁੱਕਦਾ ਸੀ। ਮੈਨੂੰ ਆਪਣੇ ਭਰਾ ਦਾ ਬੜਾ ਚਾਅ ਸੀ। ਪਰ ਭਰਾ ਹੋਣ ਤੋਂ ਬਾਅਦ ਇੱਕ ਗੱਲ ਅਨੋਖੀ ਹੀ ਹੋ ਗਈ ਸੀ। ਜਦੋਂ ਦਾ ਮੇਰਾ ਭਰਾ ਹੋ ਗਿਆ ਸੀ, ਮੇਰੀ ਮੰਮੀ ਮੈਨੂੰ ਘੱਟ ਹੀ ਪੁੱਛਦੀ ਸੀ। ਹੁਣ ਮੰਮੀ ਛੋਟੇ ਕਾਕੇ ਨੂੰ ਹੀ ਪਿਆਰ ਕਰਦੀ ਸੀ। ਮੈਨੂੰ ਇਸ ਗੱਲ 'ਤੇ ਬੜੀ ਜੈਲਸੀ ਫੀਲ ਹੁੰਦੀ ਸੀ। ਵੈਸੇ ਤਾਂ ਮੈਂ ਕਾਕੇ ਨਾਲ ਬੜਾ ਪਿਆਰ ਕਰਦਾ ਸੀ, ਪਰ ਫਿਰ ਵੀ ਜਦੋਂ ਮੰਮੀ ਉਹਨੂੰ ਹੀ ਜ਼ਿਆਦਾ ਪਿਆਰ ਕਰਦੀ ਸੀ ਤਾਂ ਫਿਰ ਮੈਨੂੰ ਕਾਕਾ ਵੀ ਚੰਗਾ ਨਹੀਂ ਲੱਗਦਾ ਸੀ। ਮੰਮੀ ਮੈਨੂੰ ਬੜਾ ਭੱਜ ਭੱਜ ਕੇ ਪੈਂਦੀ ਸੀ, ਹਰ ਟਾਈਮ ਮੈਨੂੰ ਗੁੱਸੇ 'ਚ ਬੋਲਦੀ ਰਹਿੰਦੀ ਸੀ। ਮੰਮੀ ਤਾਂ ਮੇਰੇ ਕੋਲੋਂ ਘਰ ਦਾ ਕੰਮ ਵੀ ਕਰਵਾਉਣ ਲੱਗ ਗਈ ਸੀ। ਮੈਨੂੰ ਮੰਮੀ 'ਤੇ ਬੜਾ ਗੁੱਸਾ ਆਉਂਦਾ ਸੀ, ਕਿਉਂਕਿ ਉਹ ਮੇਰੇ 'ਤੇ ਹੁਣ ਬੜਾ ਅੱਤਿਆਚਾਰ ਕਰਦੀ ਸੀ। ਕਦੇ-ਕਦੇ ਮੰਮੀ ਮੇਰੇ 'ਤੇ ਹੱਥ ਵੀ ਚੁੱਕ ਲੈਂਦੀ ਸੀ। ਮੈਨੂੰ ਨਹੀਂ ਪਤਾ ਸੀ ਕਿ ਹੁਣ ਮੇਰਾ ਅੱਗੇ ਕੀ ਹੋਣਾ ਸੀ। ਪਹਿਲਾਂ ਤਾਂ ਮੰਮੀ ਡੈਡੀ ਦੇ ਸਾਹਮਣੇ ਮੈਨੂੰ ਪਿਆਰ ਜਿਹਾ ਕਰਦੀ ਸੀ, ਪਰ ਹੁਣ ਡੈਡੀ ਦੇ ਸਾਹਮਣੇ ਵੀ ਮੰਮੀ ਮੈਨੂੰ ਇੱਦਾਂ ਹੀ ਬੋਲਦੀ ਰਹਿੰਦੀ ਸੀ। ਤੇ ਮੈਂ ਇੱਕ ਦਿਨ ਡੈਡੀ ਨੂੰ ਸਭ ਕੁਝ ਦੱਸ ਦਿੱਤਾ ਸੀ। ਜਦੋਂ ਡੈਡੀ ਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਤਾਂ ਡੈਡੀ ਨੇ ਮੰਮੀ ਨੂੰ ਬੜਾ ਡਾਂਟਿਆ। ਤਾਂ ਮੰਮੀ ਕਹਿਣ ਲੱਗੀ ਕਿ ਬੱਚੇ ਨੂੰ ਸਾਂਭਣ 'ਚ ਮੈਂ ਥੋੜ੍ਹੀ ਅੱਕ ਜਾਂਦੀ ਹਾਂ, ਇਸ ਕਰਕੇ ਮੈਂ ਇਹਨੂੰ ਇੱਦਾਂ ਬੋਲ ਪਈ। ਵੈਸੇ ਤਾਂ ਮੈਂ ਇਹਨੂੰ ਕੁਝ ਨਹੀਂ ਕਹਿੰਦੀ, ਨਾਲੇ ਜੇ ਬੱਚੇ ਨੂੰ ਥੋੜ੍ਹਾ ਮੋਟਾ ਘੂਰ ਦੇਵਾਂਗੇ ਤਾਂ ਕੀ ਹੋ ਜਾਊਗਾ, ਤੁਸੀਂ ਵੀ ਤਾਂ ਇਹਨੂੰ ਕੁਝ ਨਾ ਕੁਝ ਬੋਲ ਹੀ ਦਿੰਦੇ ਹੋ। ਤਾਂ ਡੈਡੀ ਕਹਿਣ ਲੱਗਿਆ, ਮੈਂ ਤੇਰੇ ਵਾਂਗੂ ਨਹੀਂ ਬੋਲਦਾ, ਜੋ ਇਹਨੇ ਮੈਨੂੰ ਦੱਸਿਆ ਤੂੰ ਤਾਂ ਇਹਦੇ 'ਤੇ ਅੱਤਿਆਚਾਰ ਹੀ ਕਰਨ ਲੱਗ ਪਈ ਤੇ ਸਾਰਾ ਕੰਮ ਵੀ ਮੇਰੇ ਪੁੱਤ ਕੋਲੋਂ ਕਰਵਾਉਣ ਲੱਗ ਪਈ। ਤਾਂ ਮੰਮੀ ਕਹਿਣ ਲੱਗੀ, ਛੋਟਾ ਵੀ ਤਾਂ ਤੁਹਾਡਾ ਪੁੱਤ ਹੀ ਆ, ਉਹਦੇ ਕਰਕੇ ਥੋੜ੍ਹਾ ਮੈਂ ਖਿਝ ਜਾਂਦੀ ਆ। ਡੈਡੀ ਕਹਿਣ ਲੱਗਾ, ਮੈਂ ਕਦੋਂ ਕਿਹਾ ਕਿ ਉਹ ਮੇਰਾ ਪੁੱਤ ਨਹੀਂ ਆ, ਬਸ ਮੈਂ ਤਾਂ ਤੈਨੂੰ ਇਹ ਕਿਹਾ ਕਿ ਮੁੰਡੇ ਨੂੰ ਇੰਨਾ ਵੀ ਜ਼ਿਆਦਾ ਨਾ ਬੋਲਿਆ ਕਰ, ਨਾਲੇ ਉਹ ਪੜ੍ਹਾਈ ਕਰਦਾ, ਉਹਦੇ ਕੋਲੋਂ ਇੰਨਾ ਕੰਮ ਨਹੀਂ ਹੋਣਾ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਕਿ ਤੂੰ ਕੰਮ ਵਾਲੀ ਲਾ ਲੈ। ਮੰਮੀ ਨੇ ਕੰਮ ਵਾਲੀ ਤਾਂ ਲਗਾਈ ਸੀ, ਪਰ ਉਹ ਜ਼ਿਆਦਾ ਦਿਨ ਨਾ ਟਿਕੀ, ਬਹੁਤ ਜ਼ਿਆਦਾ ਪੈਸੇ ਮੰਗਦੀ ਸੀ, ਪਰ ਮੰਮੀ ਘੱਟ ਪੈਸੇ ਦਿੰਦੀ ਸੀ। ਮੰਮੀ ਕਹਿੰਦੀ ਸੀ ਸਾਡੇ ਘਰ ਵਿੱਚ ਮੁੰਡਾ ਹੈਗਾ, ਇਹ ਕੰਮ ਕਰ ਲਿਆ ਕਰੂ।
ਪਰ ਮੈਂ ਤਾਂ ਪੜ੍ਹਦਾ ਸੀ। ਉਦੋਂ ਮੈਂ 12ਵੀਂ 'ਚ ਪੜ੍ਹਦਾ ਸੀ, ਜਦੋਂ ਮੰਮੀ ਮੇਰੇ ਕੋਲੋਂ ਸਾਰਾ ਕੰਮ ਕਰਾਉਂਦੀ ਸੀ। ਮੇਰੀ ਵੀ ਬੋਰਡ ਦੀ ਕਲਾਸ ਸੀ, ਇਸ ਕਰਕੇ ਮੈਨੂੰ ਵੀ ਇਹ ਹੁੰਦਾ ਸੀ ਕਿ ਮੈਂ ਆਪਣੀ ਪੜ੍ਹਾਈ ਧਿਆਨ ਨਾਲ ਕਰ ਲਵਾਂ। ਇਸ ਕਰਕੇ ਮੈਂ ਵੀ ਥੋੜ੍ਹਾ ਜਿਹਾ ਕੰਮ ਤੋਂ ਭੱਜਦਾ ਸੀ। ਮੰਮੀ ਤਾਂ ਮੈਨੂੰ ਲਗਾਤਾਰ ਹੀ ਕੰਮ 'ਚ ਲਗਾਈ ਰੱਖਦੀ ਸੀ, ਥੋੜ੍ਹਾ ਬਹੁਤ ਕਰਾਉਂਦੀ ਫਿਰ ਵੀ ਠੀਕ ਸੀ, ਪਰ ਉਹ ਤਾਂ ਲਗਾਤਾਰ ਹੀ ਮੇਰੇ ਕੋਲੋਂ ਸਾਰਾ ਕੰਮ ਕਰਵਾਉਂਦੀ ਰਹਿੰਦੀ ਸੀ। ਫਿਰ ਉੱਪਰ ਦੀ ਬੋਲਦੀ ਵੀ ਗੁੱਸੇ ਨਾਲ ਸੀ, ਜਿਸ ਕਰਕੇ ਮੈਨੂੰ ਵੀ ਗੁੱਸਾ ਆ ਜਾਂਦਾ ਸੀ। ਬਸ ਇਹਨਾਂ ਗੱਲਾਂ ਕਰਕੇ ਮੈਂ ਖਿਝ ਜਾਂਦਾ ਸੀ, ਜਿਸ ਕਰਕੇ ਸਾਡੇ ਘਰ ਬੜੀ ਲੜਾਈ ਪੈ ਜਾਂਦੀ ਸੀ। ਮੰਮੀ ਮੈਨੂੰ ਵਾਰ-ਵਾਰ ਕਹਿ ਦਿੰਦੀ ਸੀ ਕਿ ਤੂੰ ਸਾਡੇ ਘਰ ਵਿੱਚ ਲੜਾਈ ਪਾ ਦਿੰਨਾ। ਮੰਮੀ ਵਿੱਚ ਹੁਣ ਬੜਾ ਫਰਕ ਪੈ ਗਿਆ ਸੀ। ਪਹਿਲਾਂ ਉਹ ਮੈਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਹਰ ਗੱਲ ਵਿੱਚ ਮੈਨੂੰ ਤਾਨੇ ਮਿਹਣੇ ਦਿੰਦੀ ਰਹਿੰਦੀ ਸੀ। ਮੈਂ ਕਦੇ-ਕਦੇ ਤਾਂ ਰੋਣ ਲੱਗ ਜਾਂਦਾ ਸੀ। ਮੈਨੂੰ ਆਪਣੀ ਮਾਂ ਦੀ ਬੜੀ ਯਾਦ ਆਉਂਦੀ ਸੀ। ਕਈ ਗੱਲਾਂ ਤਾਂ ਮੈਂ ਆਪਣੇ ਡੈਡੀ ਨੂੰ ਦੱਸਦਾ ਵੀ ਨਹੀਂ ਸੀ। ਹੁਣ ਤਾਂ ਮੰਮੀ ਡੈਡੀ ਦੇ ਸਾਹਮਣੇ ਸ਼ਰੇਆਮ ਮੈਨੂੰ ਗੁੱਸੇ ਵਿੱਚ ਬੋਲਦੀ ਰਹਿੰਦੀ ਸੀ। ਹੁਣ ਡੈਡੀ ਵੀ ਮੰਮੀ ਨਾਲ ਕਿੰਨਾ ਕੁ ਲੜ ਸਕਦਾ ਸੀ। ਡੈਡੀ ਬੜਾ ਪਰੇਸ਼ਾਨ ਹੋ ਗਿਆ ਸੀ। ਡੈਡੀ ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਤੂੰ ਹੀ ਮੈਨੂੰ ਧੱਕਾ ਕਰਦਾ ਸੀ ਕਿ ਜਲਦੀ ਵਿਆਹ ਕਰਵਾਓ, ਦੱਸ ਕੀ ਫਾਇਦਾ ਨਿਕਲਿਆ ਵਿਆਹ ਕਰਵਾ ਕੇ। ਮੈਂ ਡੈਡੀ ਨੂੰ ਕਿਹਾ ਕਿ ਮੈਨੂੰ ਕੀ ਪਤਾ ਸੀ ਮੰਮੀ ਇੱਦਾਂ ਦੀ ਨਿਕਲੂਗੀ। ਪਹਿਲਾਂ ਤਾਂ ਮੰਮੀ ਕਿੰਨਾ ਵਧੀਆ ਵਿਵਹਾਰ ਕਰਦੀ ਸੀ, ਜਦੋਂ ਦਾ ਕਾਕੇ ਨੇ ਜਨਮ ਲਿਆ ਉਦੋਂ ਦਾ ਮੰਮੀ ਮੈਨੂੰ ਇੱਦਾਂ ਬੋਲਣ ਲੱਗ ਪਈ, ਸ਼ਾਇਦ ਉਹਨਾਂ ਦੇ ਆਪਣਾ ਬੱਚਾ ਹੋ ਗਿਆ। ਡੈਡੀ ਕਹਿਣ ਲੱਗਾ, ਮੈਨੂੰ ਤਾਂ ਤੁਸੀਂ ਦੋਵੇਂ ਬੱਚੇ ਇੱਕੋ ਜਿਹੇ ਹੋ, ਮੈਨੂੰ ਕੋਈ ਫਰਕ ਨਹੀਂ ਆ। ਇੱਕ ਦਿਨ ਡੈਡੀ ਨੇ ਅੱਕ ਕੇ ਮੇਰੇ ਨਾਨਾ ਨਾਨੀ ਨੂੰ ਬੁਲਾ ਲਿਆ, ਕਿਉਂਕਿ ਮੇਰੀ ਨਾਨੀ ਨੇ ਰਿਸ਼ਤਾ ਕਰਵਾਇਆ ਸੀ। ਡੈਡੀ ਉਹਨਾਂ ਨੂੰ ਕਹਿਣ ਲੱਗਾ ਕਿ ਤੁਸੀਂ ਐਵੇਂ ਮੇਰੀ ਜਾਨ ਨੂੰ ਸਿਆਪਾ ਖੜ੍ਹਾ ਕਰ ਦਿੱਤਾ, ਇਹ ਤਾਂ ਬੜਾ ਤੰਗ ਕਰਦੀ ਆ, ਨਾ ਇਹ ਮੇਰੇ ਕੋਲੋਂ ਡਰਦੀ ਆ। ਮੇਰੇ ਨਾਨਾ ਨਾਨੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ, ਕਿਉਂਕਿ ਪਹਿਲਾਂ ਤਾਂ ਮੰਮੀ ਮੇਰਾ ਬੜਾ ਮੋਹ ਕਰਦੀ ਸੀ। ਨਾਨੀ ਕਹਿਣ ਲੱਗੀ ਕਿ ਇੰਨੀ ਜਲਦੀ ਇਹ ਇੱਕਦਮ ਕਿਵੇਂ ਬਦਲ ਗਈ। ਡੈਡੀ ਕਹਿਣ ਲੱਗੇ, ਪਤਾ ਨਹੀਂ, ਪਹਿਲਾਂ ਤਾਂ ਇਹ ਮੁੰਡੇ ਦਾ ਇੰਨਾ ਕਰਦੀ ਸੀ ਕਿ ਮੈਨੂੰ ਕੋਈ ਫਿਕਰ ਹੀ ਨਹੀਂ ਸੀ, ਪਰ ਹੁਣ ਤਾਂ ਇਹ ਮੁੰਡੇ ਨੂੰ ਸਮਝਦੀ ਕੱਖ ਨਹੀਂ। ਸਾਰਿਆਂ ਨੇ ਫੈਸਲਾ ਲਿਆ ਕਿ ਮੈਂ ਨਾਨਾ ਨਾਨੀ ਕੋਲ ਨਾਨਕੇ ਘਰ ਰਹੂੰਗਾ। ਉੱਥੇ ਮੇਰੀ ਮਾਸੀ ਵੀ ਹੈਗੀ ਸੀ, ਪਰ ਮੇਰਾ ਆਪਣੇ ਡੈਡੀ ਕੋਲੋਂ ਦੂਰ ਜਾਣ ਨੂੰ ਦਿਲ ਨਹੀਂ ਕਰਦਾ ਸੀ। ਹੁਣ ਤਾਂ ਡੈਡੀ ਵੀ ਇਹੀ ਚਾਹੁੰਦਾ ਸੀ ਕਿ ਮੈਂ ਨਾਨਾ ਨਾਨੀ ਨਾਲ ਉੱਥੇ ਚਲਾ ਜਾਵਾਂ, ਕਿਉਂਕਿ ਡੈਡੀ ਕਹਿੰਦਾ ਸੀ ਕਿ ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਵੇਖਿਆ ਜਾਂਦਾ, ਫਿਰ ਸਾਡੇ ਘਰ ਲੜਾਈ ਪੈ ਜਾਂਦੀ ਆ, ਨਹੀਂ ਤਾਂ ਮੈਂ ਇਹਨੂੰ ਤਲਾਕ ਦੇ ਦੂੰਗਾ, ਨਹੀਂ ਫਿਰ ਮੁੰਡੇ ਨੂੰ ਇੱਥੋਂ ਲੈ ਜਾਓ। ਡੈਡੀ ਚਾਹੁੰਦਾ ਸੀ ਕਿ ਮੈਂ ਪਲੱਸ 2 ਤੋਂ ਬਾਅਦ ਆਪਣਾ ਬਾਹਰ ਦੀ ਤਿਆਰੀ ਕਰ ਲਵਾਂ। ਡੈਡੀ ਕਹਿੰਦਾ ਸੀ ਕਿ ਮੇਰਾ ਇੱਕ ਦੋਸਤ ਮਨੀਲਾ ਗਿਆ ਹੋਇਆ, ਮੈਂ ਉਹਦੇ ਨਾਲ ਗੱਲ ਕਰਕੇ ਮੁੰਡੇ ਨੂੰ ਉੱਥੇ ਭੇਜ ਦੇਣਾ ਆ, ਓਨਾ ਟਾਈਮ ਇਹਨੂੰ ਤੁਸੀਂ ਉੱਥੇ ਰੱਖ ਲਓ, ਨਹੀਂ ਤਾਂ ਆਹ ਕਲਾਸ ਇਹਦੀ ਖਰਾਬ ਹੋ ਜਾਣੀ ਆ।
ਕਿਉਂਕਿ ਇਹਦਾ ਧਿਆਨ ਪੜ੍ਹਾਈ ਵੱਲ ਨਹੀਂ ਜਾਂਦਾ, ਬਾਕੀ ਸਾਰਾ ਦਿਨ ਇਹਦੀ ਮਾਂ ਇਹਨੂੰ ਕੰਮ ਵਿੱਚ ਲਾਈ ਰੱਖਦੀ ਆ। ਹੁਣ ਮੈਂ ਆਪਣੇ ਨਾਨਾ ਨਾਨੀ ਨਾਲ ਨਾਨਕੇ ਘਰ ਆ ਗਿਆ ਸੀ। ਇੱਥੇ ਮੇਰੀ ਮਾਸੀ ਸੀ ਜੋ ਮੈਨੂੰ ਬੜਾ ਪਿਆਰ ਕਰਦੀ ਸੀ। ਕਦੇ-ਕਦੇ ਮਾਸੀ ਇਹ ਗੱਲ ਕਹਿ ਦਿੰਦੀ ਸੀ ਕਿ ਤੁਸੀਂ ਬੜੀ ਗਲਤੀ ਕੀਤੀ ਇਹਦੇ ਡੈਡੀ ਦਾ ਵਿਆਹ ਕਿਤੇ ਹੋਰ ਕਰਕੇ, ਡੈਡੀ ਦਾ ਵਿਆਹ ਤੁਸੀਂ ਮੇਰੇ ਨਾਲ ਹੀ ਕਰ ਦੇਣਾ ਸੀ। ਪਰ ਉਦੋਂ ਡੈਡੀ ਨਹੀਂ ਮੰਨਦਾ ਸੀ, ਕਿਉਂਕਿ ਮਾਸੀ ਤੇ ਡੈਡੀ ਦੀ ਉਮਰ 'ਚ ਬੜਾ ਫਰਕ ਸੀ। ਹੁਣ ਮੈਂ ਆਪਣੇ ਨਾਨਕੇ ਘਰ ਰਹਿੰਦਾ ਸੀ। ਇੱਥੇ ਮੈਨੂੰ ਕੋਈ ਪਰੇਸ਼ਾਨੀ ਨਹੀਂ ਸੀ। ਮਾਸੀ ਮੈਨੂੰ ਟਾਈਮ ਨਾਲ ਰੋਟੀ ਬਣਾ ਕੇ ਦਿੰਦੀ ਸੀ। ਇੱਥੇ ਮੇਰਾ ਮਾਸੀ ਨਾਲ ਬੜਾ ਦਿਲ ਲੱਗਿਆ ਰਹਿੰਦਾ ਸੀ। ਮੈਂ ਤੇ ਮਾਸੀ ਕਦੇ ਗੇਮ ਖੇਡਦੇ ਰਹਿੰਦੇ ਸੀ। ਮੇਰਾ ਮਾਮਾ ਜੋ ਕਿ ਬਾਹਰ ਗਿਆ ਹੋਇਆ ਸੀ, ਉਹ ਵੀ ਅਜੇ ਕੁਆਰਾ ਹੀ ਸੀ। ਹੁਣ ਘਰ ਵਿੱਚ ਨਾਨਾ ਨਾਨੀ, ਮੈਂ, ਮਾਸੀ ਹੀ ਸੀ। ਮੈਂ ਇੱਥੇ ਆ ਕੇ ਬੜਾ ਖੁਸ਼ ਸੀ, ਪਰ ਮੈਨੂੰ ਕਦੇ-ਕਦੇ ਛੋਟੇ ਕਾਕੇ ਦੀ ਬੜੀ ਯਾਦ ਆਉਂਦੀ ਸੀ। ਉਹਦੇ ਨਾਲ ਜਿਵੇਂ ਮੇਰਾ ਲਗਾਵ ਜਿਹਾ ਹੋ ਗਿਆ ਸੀ। ਕਦੇ-ਕਦੇ ਮੈਂ ਪਿੰਡ ਕਾਕੇ ਨੂੰ ਮਿਲਣ ਲਈ ਚਲਾ ਜਾਂਦਾ ਸੀ, ਪਰ ਮੈਂ ਉੱਥੇ ਰਹਿੰਦਾ ਨਹੀਂ ਸੀ, ਕਾਕੇ ਨੂੰ ਮਿਲ ਕੇ ਵਾਪਸ ਆ ਜਾਂਦਾ ਸੀ। ਨਾ ਹੀ ਮੰਮੀ ਨੇ ਮੈਨੂੰ ਕਦੇ ਉੱਥੇ ਰਹਿਣ ਲਈ ਕਿਹਾ ਸੀ। ਮਾਸੀ ਮੇਰੀ ਪੜ੍ਹਾਈ ਵਿੱਚ ਵੀ ਬੜੀ ਹੈਲਪ ਕਰਦੀ ਸੀ, ਉਹ ਮੈਨੂੰ ਪੜ੍ਹਾ ਦਿੰਦੀ ਸੀ। ਮੈਂ ਆਪਣੀ ਮਾਸੀ ਕੋਲ ਹੀ ਰਾਤ ਨੂੰ ਸੌਂ ਜਾਂਦਾ ਸੀ। ਇੱਕ ਦਿਨ ਮਾਸੀ ਆਪਣੇ ਕਮਰੇ ਵਿੱਚ ਬੈਠੀ ਫੋਨ ਵੇਖ ਰਹੀ ਸੀ। ਮੈਂ ਅਚਾਨਕ ਹੀ ਉੱਧਰੋਂ ਆ ਗਿਆ। ਮੈਂ ਮਾਸੀ ਦੇ ਹੱਥ ਵਿੱਚੋਂ ਫੋਨ ਖੋਹ ਲਿਆ। ਮੈਂ ਉੱਦਾਂ ਹੀ ਮਾਸੀ ਨਾਲ ਥੋੜ੍ਹੀ ਮਸਤੀ ਕਰਨ ਲੱਗਾ। ਮਾਸੀ ਮੇਰੇ ਹੱਥੋਂ ਫੋਨ ਫੜ ਰਹੀ ਸੀ। ਜਦੋਂ ਮੇਰਾ ਧਿਆਨ ਫੋਨ ਵੱਲ ਗਿਆ ਤਾਂ ਫੋਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਮਾਸੀ ਬੜੀ ਰੋਮਾਂਟਿਕ ਜਿਹੀ ਮੂਵੀ ਲਾਈ ਬੈਠੀ ਸੀ, ਜਿਸ ਵਿੱਚ ਬੜਾ ਰੋਮਾਂਸ ਚੱਲ ਰਿਹਾ ਸੀ। ਮੈਂ ਤਾਂ ਉਹਦੇ ਵੱਲ ਵੇਖ ਕੇ ਚੁੱਪ ਜਿਹਾ ਹੋ ਗਿਆ ਤੇ ਮੈਂ ਫੋਨ ਮਾਸੀ ਨੂੰ ਫੜਾ ਦਿੱਤਾ। ਮੈਂ ਮਾਸੀ ਨੂੰ ਕਿਹਾ ਕਿ ਇਹ ਕੀ ਆ? ਮਾਸੀ ਕਹਿਣ ਲੱਗੀ, ਕੁਝ ਨਹੀਂ, ਕੁਝ ਨਹੀਂ। ਮਾਸੀ ਨੇ ਜਲਦੀ ਜਲਦੀ ਫੋਨ ਬੰਦ ਕਰ ਦਿੱਤਾ ਤੇ ਮਾਸੀ ਸ਼ਰਮ ਨਾਲ ਪਾਣੀ ਪਾਣੀ ਜਿਹੀ ਹੋ ਕੇ ਅੰਦਰ ਚਲੀ ਗਈ। ਤੇ ਮੇਰੇ ਦਿਲ ਵਿੱਚ ਵੀ ਹੋਰ ਤਰ੍ਹਾਂ ਦੇ ਖਿਆਲ ਆਉਣ ਲੱਗੇ। ਮੈਨੂੰ ਵੀ ਫਿਲਮ ਵੇਖਣ ਦਾ ਬੜਾ ਸ਼ੌਂਕ ਸੀ, ਪਰ ਮਾਸੀ ਤਾਂ ਹੋਰ ਤਰ੍ਹਾਂ ਦੀ ਮੂਵੀ ਵੇਖ ਰਹੀ ਸੀ। ਮੈਂ ਮਾਸੀ ਨੂੰ ਕੁਝ ਨਾ ਬੋਲਿਆ। ਮਾਸੀ ਫਿਰ ਆਪ ਹੀ ਮੇਰੇ ਕੋਲ ਆ ਗਈ, ਮੈਨੂੰ ਕਹਿਣ ਲੱਗੀ, ਇਹ ਗੱਲ ਕਿਸੇ ਕੋਲ ਨਾ ਕਰੀਂ। ਮੈਂ ਕਿਹਾ, ਕਰੂੰਗਾ, ਨਾਨੇ ਨੂੰ ਦੱਸੂੰਗਾ ਕਿ ਤੁਸੀਂ ਇੱਦਾਂ ਦੀ ਫਿਲਮ ਵੇਖਦੇ ਸੀ। ਫਿਰ ਉਹ ਮੇਰੀਆਂ ਬੜੀਆਂ ਮਿੰਨਤਾਂ ਜਿਹੀਆਂ ਕਰਨ ਲੱਗੀ। ਮੈਂ ਕਿਹਾ, ਠੀਕ ਆ। ਰਾਤ ਨੂੰ ਮੈਂ ਪੜ੍ਹ ਰਿਹਾ ਸੀ ਤੇ ਮੈਂ ਤੇ ਮਾਸੀ ਦੋਵੇਂ ਇੱਕ ਕੰਬਲ 'ਚ ਬੈਠੇ ਸੀ। ਮਾਸੀ ਫੋਨ ਵੇਖ ਰਹੀ ਸੀ। ਮੈਂ ਮਾਸੀ ਨੂੰ ਮਜ਼ਾਕ ਕਰਦੇ ਹੋਏ ਕਿਹਾ ਕਿ ਤੁਸੀਂ ਹੁਣ ਫਿਰ ਤਾਂ ਨਹੀਂ ਉਹੀ ਫਿਲਮ ਵੇਖੀ ਜਾਂਦੇ? ਮਾਸੀ ਕਹਿਣ ਲੱਗੀ, ਨਹੀਂ ਨਹੀਂ। ਮੇਰੀ ਪੜ੍ਹਦੇ ਪੜ੍ਹਦੇ ਦੀ ਅੱਖ ਲੱਗ ਗਈ ਤੇ ਮੈਨੂੰ ਨੀਂਦ ਆ ਗਈ। ਮੈਨੂੰ ਪਤਾ ਹੀ ਨਹੀਂ ਲੱਗਾ। ਜਦੋਂ ਮੈਂ ਸੌ ਰਿਹਾ ਸੀ ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰੇ 'ਤੇ ਕੋਈ ਹੱਥ ਫੇਰ ਰਿਹਾ ਹੋਵੇ। ਮੈਂ ਸੁੱਤਾ ਪਿਆ ਸੀ, ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਜਿਵੇਂ ਮੈਨੂੰ ਕੋਈ ਸੁਪਨਾ ਆ ਰਿਹਾ ਹੋਵੇ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਚਾਰੇ ਪਾਸੇ ਹਨੇਰਾ ਹੀ ਹਨੇਰਾ ਸੀ, ਲਾਈਟ ਬੰਦ ਸੀ। ਜਦੋਂ ਮੈਂ ਲਾਈਟ ਔਨ ਕਰਨ ਲੱਗਾ ਤਾਂ ਮੇਰਾ ਹੱਥ ਕਿਸੇ ਨੇ ਫੜ ਲਿਆ। ਜਦੋਂ ਮੈਂ ਥੋੜ੍ਹਾ ਜਿਹਾ ਨੇੜੇ ਹੋ ਕੇ ਵੇਖਿਆ ਤਾਂ ਉਹ ਮਾਸੀ ਸੀ। ਮਾਸੀ ਮੇਰੇ 'ਤੇ ਹੱਥ ਫੇਰ ਰਹੀ ਸੀ। ਉਹ ਮੈਨੂੰ ਇਸ ਹਿਸਾਬ ਨਾਲ ਟੱਚ ਕਰ ਰਹੀ ਸੀ ਕਿ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਨੂੰ ਆਪਣੇ ਨਾਲ ਲਾ ਲਵਾਂ। ਹੌਲੀ ਹੌਲੀ ਅਸੀਂ ਦੋਵੇਂ ਇੱਕ ਦੂਜੇ ਨਾਲ ਚਿੰਬੜ ਗਏ।
ਅਸੀਂ ਦੋਵੇਂ ਇੱਕ ਕੰਬਲ 'ਚ ਪਏ ਸੀ ਤੇ ਠੰਡ ਵੀ ਬੜੀ ਸੀ। ਉਸ ਟਾਈਮ ਮੈਨੂੰ ਨਹੀਂ ਪਤਾ ਲੱਗਿਆ ਮੈਂ ਆਪਣੀ ਮਾਸੀ ਨਾਲ ਕੀ ਕੁਝ ਕਰ ਬੈਠਾ, ਕਿਉਂਕਿ ਮਾਸੀ ਨੇ ਆਪ ਇਹ ਸਭ ਦੀ ਸ਼ੁਰੂਆਤ ਕੀਤੀ ਸੀ। ਫਿਰ ਮੈਂ ਤੇ ਮਾਸੀ ਨੇ ਕੰਬਲ 'ਚ ਸਾਰੀ ਰਾਤ ਮਸਤੀ ਕੀਤੀ। ਮਾਸੀ ਮੈਨੂੰ ਕਹਿਣ ਲੱਗੀ, ਕੁੰਡੀ ਲਗਾਈ ਹੋਈ ਆ ਦਰਵਾਜ਼ੇ ਦੀ? ਮੈਂ ਕਿਹਾ, ਹਾਂ, ਦਰਵਾਜ਼ੇ ਦੀ ਕੁੰਡੀ ਵੀ ਲਗਾਈ ਹੋਈ ਆ ਤੇ ਤੁਹਾਡੀ ਕੁੰਡੀ ਵੀ ਲਗਾ ਦਿੱਤੀ। ਇਸ ਤਰ੍ਹਾਂ ਅਸੀਂ ਦੋਵੇਂ ਸਾਰੀ ਰਾਤ ਨਜ਼ਾਰੇ ਲੈਂਦੇ ਰਹੇ। ਮੈਂ ਇਹ ਕੁਝ ਪਹਿਲੀ ਵਾਰ ਕੀਤਾ ਸੀ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਮਾਸੀ ਦੇ ਕੰਨ ਕੋਲ ਆਪਣਾ ਮੂੰਹ ਕਰਕੇ ਕਿਹਾ ਕਿ ਤੁਸੀਂ ਤਾਂ ਹੀ ਰੋਮਾਂਟਿਕ ਮੂਵੀ ਦੇਖ ਰਹੇ ਸੀ, ਤੁਹਾਡਾ ਤਾਂ ਪੂਰਾ ਮੂਡ ਬਣਿਆ ਹੋਇਆ ਸੀ। ਮਾਸੀ ਕਹਿਣ ਲੱਗੀ, ਹਾਂ ਬਿਲਕੁਲ ਠੀਕ ਕਿਹਾ ਤੂੰ। ਮਾਸੀ ਨੂੰ ਮੈਂ ਕਿਹਾ, ਤੁਸੀਂ ਕਿਸੇ ਨੂੰ ਦੱਸੋਗੇ ਤਾਂ ਨਹੀਂ? ਮਾਸੀ ਕਹਿਣ ਲੱਗੀ, ਜੇ ਮੈਂ ਦੱਸਣਾ ਹੁੰਦਾ ਤਾਂ ਮੈਂ ਸ਼ੁਰੂਆਤ ਕਿਉਂ ਕਰਦੀ? ਅਗਲੇ ਦਿਨ ਸਵੇਰ ਨੂੰ ਮਾਸੀ ਮੇਰੇ ਵੱਲ ਵੇਖ ਕੇ ਮੁਸਕਰਾ ਰਹੀ ਸੀ। ਉਹ ਮੇਰੇ ਨਾਲੋਂ ਪਹਿਲਾਂ ਹੀ ਉੱਠ ਗਈ ਸੀ, ਪਰ ਮੈਨੂੰ ਹੁਣ ਥੋੜ੍ਹੀ ਜਿਹੀ ਸ਼ਰਮ ਆ ਰਹੀ ਸੀ ਕਿਉਂਕਿ ਇਹ ਸਭ ਮੈਂ ਮਾਸੀ ਨਾਲ ਕੀਤਾ ਸੀ। ਮਾਸੀ ਮੈਨੂੰ ਕਹਿਣ ਲੱਗੀ, ਰਾਤ ਤਾਂ ਤੂੰ ਬਿਲਕੁਲ ਨਹੀਂ ਸ਼ਰਮਾਇਆ ਤੇ ਹੁਣ ਤੈਨੂੰ ਸ਼ਰਮ ਆ ਰਹੀ ਆ। ਮੈਂ ਮਾਸੀ ਨੂੰ ਕਿਹਾ ਕਿ ਇਹ ਸਭ ਮੈਂ ਪਹਿਲੀ ਵਾਰ ਕੀਤਾ, ਇਸ ਕਰਕੇ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ। ਮਾਸੀ ਕਹਿਣ ਲੱਗੀ, ਕੋਈ ਗੱਲ ਨਹੀਂ, ਠੰਡ ਦਾ ਮੌਸਮ ਆ। ਮੇਰਾ ਵੀ ਰਾਤ ਪੂਰਾ ਪੂਰਾ ਮੂਡ ਬਣ ਗਿਆ ਸੀ, ਬਸ ਇਹ ਗੱਲ ਕਿਸੇ ਕੋਲ ਨਾ ਜਾਵੇ। ਮੈਂ ਕਿਹਾ ਠੀਕ ਆ। ਮੈਂ ਸਕੂਲ ਚਲਾ ਗਿਆ ਤੇ ਮੈਂ ਸਕੂਲ 'ਚ ਵੀ ਰਾਤ ਦੀਆਂ ਗੱਲਾਂ ਬਾਰੇ ਸੋਚਦਾ ਰਿਹਾ। ਮਨ ਵਿੱਚ ਇੱਕ ਚਾਅ ਜਿਹਾ ਹੋ ਗਿਆ ਕਿ ਅੱਜ ਫਿਰ ਜਾ ਕੇ ਮੈਂ ਇਹ ਸਭ ਕਰੂੰਗਾ। ਮੈਨੂੰ ਹੁਣ ਪਤਾ ਲੱਗਿਆ ਸੀ ਕਿ ਮੇਰੀ ਮਾਸੀ ਕਿੰਨੀ ਰੋਮਾਂਟਿਕ ਆ। ਅਗਲੀ ਰਾਤ ਫਿਰ ਮਾਸੀ ਨੇ ਮੇਰੇ ਨਾਲ ਉਹੀ ਸਭ ਕੀਤਾ। ਮਾਸੀ ਮੈਨੂੰ ਕਹਿਣ ਲੱਗੀ ਕਿ ਪੜ੍ਹਾਈ ਛੱਡ, ਤੂੰ ਮੇਰੇ ਨਾਲ ਨਜ਼ਾਰੇ ਲੈ। ਮੈਂ ਮਾਸੀ ਨੂੰ ਕਿਹਾ ਕਿ ਮੇਰੇ ਪੇਪਰ ਨੇੜੇ ਆ, ਮੈਨੂੰ ਪੜ੍ਹ ਲੈਣ ਦਿਓ, ਇਹ ਸਭ ਲਈ ਤਾਂ ਪੂਰੀ ਰਾਤ ਪਈ ਆ। ਮਾਸੀ ਕਹਿਣ ਲੱਗੀ, ਮੇਰੇ ਕੋਲੋਂ ਸਬਰ ਨਹੀਂ ਹੁੰਦਾ। ਮਾਸੀ ਨਹਾ ਕੇ ਬਹੁਤ ਸੋਹਣੀ ਡਰੈਸ ਜਿਹੀ ਪਾ ਕੇ ਆਈ। ਮਾਸੀ ਵੱਲ ਵੇਖ ਕੇ ਮੇਰੇ ਹੱਥੋਂ ਵੀ ਕਿਤਾਬ ਛੁੱਟ ਗਈ। ਮੈਂ ਜਲਦੀ ਜਲਦੀ ਉਹਨੂੰ ਫੜ ਲਿਆ ਤੇ ਲਾਈਟ ਬੰਦ ਕਰ ਲਈ। ਫਿਰ ਲਾਈਟ ਬੰਦ ਕਰਕੇ ਜੋ ਹੋਇਆ ਉਹ ਤਾਂ ਇੱਕ ਸਵਰਗਾਂ ਦਾ ਝੂਟਾ ਹੀ ਲੱਗ ਰਿਹਾ ਸੀ। ਸਾਰੀ ਰਾਤ ਮੈਂ ਮਾਸੀ ਨੂੰ ਆਪਣੇ ਨਾਲ ਪਾਈ ਰੱਖਿਆ। ਮਾਸੀ ਥੱਕ ਗਈ ਸੀ ਪਰ ਮੈਂ ਨਹੀਂ ਥੱਕ ਰਿਹਾ ਸੀ। ਮਾਸੀ ਕਹਿਣ ਲੱਗੀ ਸੀ, ਤੂੰ ਤਾਂ ਨਵਾਂ ਨਵਾਂ ਮੁੰਡਾ ਆ, ਤੇਰੇ 'ਚ ਤਾਂ ਬੜਾ ਜੋਸ਼ ਆ। ਮੈਂ ਮਾਸੀ ਨੂੰ ਕਿਹਾ ਕਿ ਜੋਸ਼ ਵੀ ਤੁਸੀਂ ਹੀ ਚੜ੍ਹਾਇਆ। ਮੈਂ ਕਿਹਾ, ਮਾਸੀ ਤੂੰ ਕਿਹੜਾ ਪੁਰਾਣੀ ਬੁੜੀ ਆ, ਤੂੰ ਵੀ ਤਾਂ ਜਵਾਨ ਆ। ਮਾਸੀ ਕਹਿਣ ਲੱਗੀ, ਫਿਰ ਵੀ ਤੂੰ ਮੇਰੇ ਨਾਲੋਂ ਜ਼ਿਆਦਾ ਜਵਾਨ ਆ। ਹੁਣ ਸਾਡਾ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਅਸੀਂ ਰੋਜ਼ ਰਾਤ ਨੂੰ ਆਪਣੀ ਮਸਤੀ ਕਰਦੇ ਸੀ। ਮਾਸੀ ਤਾਂ ਬੜੀ ਪਿਆਰ ਦੀ ਭੁੱਖੀ ਸੀ। ਮਾਸੀ ਤਾਂ ਕਹਿੰਦੀ ਸੀ ਕਿ ਤੇਰੇ ਇੱਥੇ ਆਉਣ ਨਾਲ ਮੈਨੂੰ ਬੜਾ ਸੁੱਖ ਜਿਹਾ ਹੋ ਗਿਆ। ਮਾਸੀ ਦਾ ਤਾਂ ਜਿਵੇਂ ਸਰਦਾ ਹੀ ਨਹੀਂ ਸੀ। ਹੁਣ ਮੇਰਾ ਵੀ ਰੋਜ਼ ਵਾਂਗੂ ਹੀ ਪਿਆਰ ਕਰਨ ਨੂੰ ਦਿਲ ਕਰਦਾ ਰਹਿੰਦਾ ਸੀ। ਸਕੂਲ ਵਿੱਚ ਪੜ੍ਹਦੇ ਪੜ੍ਹਦੇ ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ। ਉਹ ਕੁੜੀ ਮੇਰੇ ਨਾਨਕਿਆਂ ਦੇ ਪਿੰਡ ਦੇ ਲਾਗੇ ਪਿੰਡ ਦੀ ਸੀ। ਜਦੋਂ ਦਾ ਮੈਂ ਉਸ ਸਕੂਲ ਵਿੱਚ ਲੱਗਿਆ ਸੀ, ਉਹ ਕੁੜੀ ਨੂੰ ਹੀ ਵੇਖਦਾ ਰਹਿੰਦਾ ਸੀ। ਇੱਕ ਦਿਨ ਮੈਂ ਉਹ ਕੁੜੀ ਨੂੰ ਪ੍ਰਪੋਜ਼ ਕਰ ਦਿੱਤਾ ਤੇ ਉਹਨੇ ਵੀ ਝੱਟ ਹੀ ਹਾਂ ਕਰ ਦਿੱਤੀ, ਜਿਵੇਂ ਉਹ ਵੀ ਮੈਨੂੰ ਪਹਿਲਾਂ ਤੋਂ ਪਸੰਦ ਕਰਦੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਸੀ, ਕਿਉਂਕਿ ਨਾਨੇ ਨੇ ਮੈਨੂੰ ਵੀ ਅਲੱਗ ਫੋਨ ਲੈ ਦਿੱਤਾ ਸੀ। ਸਾਡੀ 12ਵੀਂ ਕਲਾਸ ਪੂਰੀ ਹੋਣ ਵਾਲੀ ਸੀ।
ਅਸੀਂ ਦੋਵਾਂ ਨੇ ਪਲਾਨ ਬਣਾਇਆ ਸੀ ਕਿ ਆਪਾਂ ਦੋਵੇਂ ਆਈਲੈਟਸ ਕਰ ਲਵਾਂਗੇ ਤੇ ਦੋਵੇਂ ਇਕੱਠੇ ਬਾਹਰ ਚਲੇ ਜਾਵਾਂਗੇ। ਜਿਸ ਦਿਨ ਦੀ ਉਹ ਕੁੜੀ ਨਾਲ ਮੇਰੀ ਗੱਲ ਹੋਈ ਸੀ, ਮੈਂ ਆਪਣੀ ਮਾਸੀ ਦੇ ਨਜ਼ਦੀਕ ਨਹੀਂ ਆਉਂਦਾ ਸੀ। ਮਾਸੀ ਰੋਜ਼ ਰਾਤ ਨੂੰ ਮੇਰੇ ਨੇੜੇ ਲੱਗਦੀ ਸੀ, ਪਰ ਮੇਰੇ ਦਿਲ ਵਿੱਚ ਉਸ ਕੁੜੀ ਦੀ ਸ਼ਕਲ ਆ ਜਾਂਦੀ ਸੀ। ਮੈਂ ਉਹਦੇ ਨਾਲ ਕੋਈ ਧੋਖਾ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਉਹਨੂੰ ਬੜਾ ਪਿਆਰ ਕਰਦਾ ਸੀ। ਉਹ ਕੁੜੀ ਦਾ ਨਾਮ ਰੇਖਾ ਸੀ। ਰੇਖਾ ਬੜੀ ਸੋਹਣੀ ਸੁਨੱਖੀ ਸੀ। ਰੇਖਾ ਵੀ ਮੈਨੂੰ ਬੜਾ ਪਿਆਰ ਕਰਦੀ ਸੀ, ਇਸ ਕਰਕੇ ਮੈਂ ਉਹਨੂੰ ਧੋਖਾ ਨਹੀਂ ਦੇਣਾ ਚਾਹੁੰਦਾ ਸੀ। ਪਰ ਮਾਸੀ ਮੇਰਾ ਖਹਿੜਾ ਹੀ ਨਹੀਂ ਛੱਡਦੀ ਸੀ। ਮਾਸੀ ਮੇਰੇ ਨੇੜੇ ਲੱਗਦੀ ਰਹਿੰਦੀ ਸੀ। ਹੁਣ ਮੈਂ ਮਾਸੀ ਤੋਂ ਅੱਕ ਕੇ ਆਪਣੇ ਨਾਨੇ ਵਾਲੇ ਕਮਰੇ ਵਿੱਚ ਪੈ ਜਾਂਦਾ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਤੇਰੇ ਵਿੱਚ ਇੰਨੀ ਜਲਦੀ ਫਰਕ ਕਿਵੇਂ ਪੈ ਗਿਆ, ਤੂੰ ਬੜਾ ਐਟੀਟਿਊਡ ਦਿਖਾ ਰਿਹਾ। ਮੈਂ ਮਾਸੀ ਨੂੰ ਕਿਹਾ ਕਿ ਇਹ ਸਭ ਠੀਕ ਨਹੀਂ ਆ। ਮਾਸੀ ਕਹਿੰਦੀ, ਤੈਨੂੰ ਉਸ ਦਿਨ ਨਹੀਂ ਪਤਾ ਸੀ ਜਿਸ ਦਿਨ ਤੂੰ ਪਹਿਲੇ ਦਿਨ ਇਹ ਸਭ ਕੀਤਾ ਸੀ? ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੈਨੂੰ ਮਜਬੂਰ ਕੀਤਾ ਸੀ, ਮੈਂ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕੀਤਾ। ਮੈਂ ਮਾਸੀ ਨੂੰ ਕਿਹਾ ਕਿ ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਆ, ਮੈਂ ਉਹਦੇ ਨਾਲ ਧੋਖਾ ਨਹੀਂ ਕਰਨਾ ਚਾਹੁੰਦਾ। ਜੋ ਕੁਝ ਮੇਰੇ ਕੋਲੋਂ ਹੋ ਗਿਆ, ਮੈਨੂੰ ਉਹਦੇ ਲਈ ਮਾਫ ਕਰ ਦਿਓ। ਮਾਸੀ ਕਹਿਣ ਲੱਗੀ ਕਿ ਤੇਰੇ ਇੱਦਾਂ ਕਹਿਣ ਨਾਲ ਮੇਰੀ ਇੱਜ਼ਤ ਤਾਂ ਵਾਪਸ ਨਹੀਂ ਆਉਣ ਲੱਗੀ। ਮੈਂ ਮਾਸੀ ਨੂੰ ਕਿਹਾ ਕਿ ਜੇ ਮੈਂ ਆਪ ਖੁਦ ਪਹਿਲਾਂ ਸ਼ੁਰੂਆਤ ਕੀਤੀ ਹੋਵੇ ਤਾਂ ਤੁਸੀਂ ਕਹੋ, ਤੁਸੀਂ ਮੇਰੇ ਨਾਲੋਂ ਵੱਡੇ ਸੀ, ਤੁਸੀਂ ਮੈਨੂੰ ਸਮਝਾ ਸਕਦੇ ਸੀ, ਪਰ ਤੁਸੀਂ ਤਾਂ ਆਪ ਇਹ ਕੰਮ ਦੀ ਸ਼ੁਰੂਆਤ ਕੀਤੀ। ਫਿਰ ਮਾਸੀ ਮੈਨੂੰ ਕਹਿਣ ਲੱਗੀ ਕਿ ਅੱਛਾ ਇਹ ਗੱਲ ਆ, ਤੂੰ ਹੁਣ ਕੁੜੀਆਂ ਦੇ ਚੱਕਰਾਂ 'ਚ ਪੈ ਗਿਆ, ਤੈਨੂੰ ਇੱਥੇ ਇਸ ਕਰਕੇ ਲੈ ਕੇ ਆਂਦਾ ਕਿ ਤੂੰ ਕੁੜੀਆਂ ਨਾਲ ਗੱਲਾਂ ਬਾਤਾਂ ਕਰੇ। ਮੈਂ ਮਾਸੀ ਨੂੰ ਕਿਹਾ ਕਿ ਮੈਂ ਕੋਈ ਬੱਚਾ ਨਹੀਂ ਆ, ਮੈਨੂੰ ਆਪਣਾ ਚੰਗਾ ਬੁਰਾ ਸਭ ਪਤਾ ਆ। ਮਾਸੀ ਮੇਰੇ ਤੇ ਬੜਾ ਗੁੱਸਾ ਕਰਨ ਲੱਗੀ। ਮੈਨੂੰ ਕਹਿਣ ਲੱਗੀ, ਤੂੰ ਤਾਂ ਉੱਥੇ ਹੀ ਚੰਗਾ ਸੀ, ਚੰਗੀ ਤੇਰੀ ਉਹ ਖੱਲ ਲਾਹੁੰਦੀ ਸੀ ਤੇਰੀ ਮਾਂ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਤਾਂ ਮੇਰੀ ਮਾਸੀ ਹੋ, ਮੇਰੀ ਮਾਂ ਵਰਗੇ ਹੋ, ਤੁਸੀਂ ਵੀ ਇਹੀ ਚਾਹੁੰਦੇ ਹੋ ਕਿ ਮੈਂ ਦੁਖੀ ਰਹਿੰਦਾ। ਮਾਸੀ ਕਹਿਣ ਲੱਗੀ, ਫਿਰ ਤੂੰ ਮੇਰੀ ਗੱਲ ਮੰਨਿਆ ਕਰ, ਮੇਰੀ ਜ਼ਰੂਰਤ ਨੂੰ ਪੂਰੀ ਕਰਿਆ ਕਰ। ਮੈਂ ਤੈਨੂੰ ਉਸ ਕੁੜੀ ਨਾਲ ਗੱਲ ਕਰਨ ਲਈ ਨਹੀਂ ਹਟਾਉਂਦੀ, ਬਸ ਤੂੰ ਮੇਰੀ ਜ਼ਰੂਰਤ ਪੂਰੀ ਕਰਿਆ ਕਰ। ਪਰ ਮੇਰੀ ਰੂਹ ਇਹ ਸਭ ਦੀ ਇਜਾਜ਼ਤ ਨਹੀਂ ਦਿੰਦੀ ਸੀ। ਬੇਸ਼ੱਕ ਮੇਰੇ ਕੋਲੋਂ ਪਹਿਲਾਂ ਜੋ ਗਲਤੀ ਹੋ ਗਈ ਹੋ ਗਈ ਸੀ, ਉਦੋਂ ਮੈਂ ਸ਼ਾਇਦ ਭਟਕ ਗਿਆ ਸੀ, ਕਿਉਂਕਿ ਮੇਰੇ ਤੇ ਨਵੀਂ-ਨਵੀਂ ਜਵਾਨੀ ਆਈ ਸੀ, ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਿਆ। ਪਰ ਹੁਣ ਮੈਂ ਇਹ ਗਲਤੀ ਨਹੀਂ ਕਰਨੀ ਚਾਹੁੰਦਾ ਸੀ, ਕਿਉਂਕਿ ਹੁਣ ਮੈਂ ਅੱਗੇ ਨਾਲੋਂ ਸਮਝਦਾਰ ਹੋ ਗਿਆ ਸੀ। ਮੈਂ ਉਸ ਕੁੜੀ ਨਾਲ ਪੱਕੇ ਕੌਲ ਕਰਾਰ ਕੀਤੇ ਸੀ, ਮੈਂ ਉਹਨੂੰ ਕਦੇ ਵੀ ਧੋਖਾ ਨਹੀਂ ਦੇਣਾ ਚਾਹੁੰਦਾ ਸੀ। ਪਰ ਮਾਸੀ ਇਸ ਗੱਲ ਪਿੱਛੇ ਮੇਰੀ ਦੁਸ਼ਮਣ ਬਣ ਗਈ ਸੀ। ਹੁਣ ਉਹ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਸੀ। ਇੱਕ ਦਿਨ ਉਹਨੇ ਮੈਨੂੰ ਧਮਕੀ ਵੀ ਦਿੱਤੀ ਕਿ ਮੈਂ ਸਭ ਕੁਝ ਤੇਰੇ ਡੈਡੀ ਨੂੰ ਦੱਸ ਦੂੰਗੀ ਕਿ ਤੂੰ ਕਿਸੇ ਕੁੜੀ ਨਾਲ ਗੱਲਾਂ ਬਾਤਾਂ ਕਰਦਾ ਆ। ਮੈਂ ਮਾਸੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ। ਫਿਰ ਮਾਸੀ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਚਾਹੁੰਦਾ ਆ ਕਿ ਮੈਂ ਤੇਰੇ ਡੈਡੀ ਨੂੰ ਕੁਝ ਨਾ ਦੱਸਾਂ ਤਾਂ ਤੂੰ ਮੇਰੇ ਨਾਲ ਰਾਤ ਬਿਤਾਇਆ ਕਰ, ਮੇਰੀ ਜ਼ਰੂਰਤ ਪੂਰੀ ਕਰਿਆ ਕਰ।
ਮੈਨੂੰ ਸਮਝ ਨਹੀਂ ਲੱਗਦਾ ਸੀ ਕਿ ਮਾਸੀ ਨੂੰ ਹੋਇਆ ਕੀ ਆ, ਉਹ ਇਹ ਸਭ ਦੀ ਇੰਨੀ ਕਿਉਂ ਭੁੱਖੀ ਸੀ। ਮੈਂ ਤਾਂ ਹੁਣ ਵਿੱਚ ਵਿਚਾਲੇ ਫਸ ਗਿਆ ਸੀ। ਜੇ ਮੈਂ ਮਾਸੀ ਨੂੰ ਨਾਰਾਜ਼ ਕਰਦਾ ਸੀ ਤਾਂ ਮਾਸੀ ਨੇ ਮੇਰੇ ਸਾਰੇ ਪਰਦੇ ਖੋਲ੍ਹ ਦੇਣੇ ਸੀ, ਤੇ ਜੇ ਮੈਂ ਮਾਸੀ ਨਾਲ ਇਹ ਸਭ ਕਰਦਾ ਸੀ ਤਾਂ ਮੈਂ ਆਪਣੇ ਪਿਆਰ ਨਾਲ ਧੋਖਾ ਕਰਦਾ ਸੀ, ਪਰ ਮੈਂ ਦੋਵੇਂ ਹੀ ਨਹੀਂ ਚਾਹੁੰਦਾ ਸੀ। ਇਸ ਕਰਕੇ ਮੈਂ ਸੋਚ ਲਿਆ ਸੀ ਕਿ ਮੈਂ ਇੱਥੋਂ ਆਪਣੇ ਪਿੰਡ ਚਲਾ ਜਾਊਂਗਾ, ਪਰ ਫਿਰ ਮੈਨੂੰ ਉਹ ਸਭ ਯਾਦ ਆਉਣ ਲੱਗ ਜਾਂਦਾ ਸੀ ਜੋ ਮੇਰੀ ਮਾਂ ਮੇਰੇ ਨਾਲ ਕਰਦੀ ਸੀ। ਸਮਝ ਨਹੀਂ ਲੱਗਦਾ ਸੀ ਹੁਣ ਮੈਂ ਕੀ ਕਰਾਂ, ਨਾ ਹੀ ਮੈਂ ਇਹ ਗੱਲ ਕਿਸੇ ਨੂੰ ਦੱਸ ਸਕਦਾ ਸੀ। ਜੇਕਰ ਇਹ ਗੱਲ ਮੈਂ ਨਾਨਾ ਨਾਨੀ ਨੂੰ ਦੱਸਦਾ ਤਾਂ ਕਸੂਰ ਮੇਰੇ ਵਿੱਚ ਵੀ ਨਿਕਲਦਾ ਸੀ, ਕਿਉਂਕਿ ਜੋ ਕੁਝ ਮੈਂ ਕੀਤਾ ਸੀ ਉਸ ਲਈ ਮੈਂ ਵੀ ਓਨਾ ਹੀ ਗੁਨੇਗਾਰ ਸੀ ਜਿੰਨਾ ਮਾਸੀ ਸੀ। ਇਸ ਕਰਕੇ ਮੈਨੂੰ ਚੁੱਪ ਰਹਿਣਾ ਪਿਆ, ਪਰ ਮੈਂ ਮਾਸੀ ਦੀ ਕੋਈ ਗੱਲ ਨਹੀਂ ਸੁਣਦਾ ਸੀ। ਮਾਸੀ ਮੈਨੂੰ ਹਰ ਰੋਜ਼ ਧਮਕੀ ਦਿੰਦੀ ਸੀ ਕਿ ਮੈਂ ਤੇਰੇ ਡੈਡੀ ਨੂੰ ਫੋਨ ਲਗਾ ਕੇ ਇਹ ਸਭ ਦੱਸ ਦੂੰਗੀ। ਮੈਂ ਮਾਸੀ ਨੂੰ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਆਪਣੀ ਮਾਂ ਵੱਲੋਂ ਦੁਖੀ ਸੀ, ਤੂੰ ਮੈਨੂੰ ਕਿਉਂ ਤੰਗ ਕਰਦੀ ਆ? ਮੈਂ ਤਾਂ ਇੱਥੇ ਇਸ ਕਰਕੇ ਆਇਆ ਸੀ ਕਿ ਇੱਥੇ ਮੇਰੇ ਆਪਣੇ ਨੇ, ਪਰ ਤੂੰ ਤਾਂ ਮੈਨੂੰ ਮਜਬੂਰ ਹੀ ਕਰ ਦਿੱਤਾ ਕਿ ਮੈਂ ਵਾਪਸ ਚਲਾ ਜਾਵਾਂ। ਮੈਂ ਮਾਸੀ ਦੀ ਗੱਲ ਨਾ ਮੰਨੀ। ਮੈਂ ਆਪਣੇ ਪਿੰਡ ਜਾਣ ਲਈ ਤਿਆਰ ਹੋ ਗਿਆ, ਕਿਉਂਕਿ ਮੇਰੇ 12ਵੀਂ ਕਲਾਸ ਦੇ ਪੇਪਰ ਹੋ ਗਏ ਸੀ। ਜਦੋਂ ਮੈਂ ਆਪਣੇ ਪਿੰਡ ਜਾਣਾ ਚਾਹੁੰਦਾ ਸੀ ਤਾਂ ਨਾਨਾ ਨਾਨੀ ਮੈਨੂੰ ਬੜਾ ਕਹਿ ਰਹੇ ਸੀ ਕਿ ਤੂੰ ਇੱਥੇ ਹੀ ਰਹਿ ਕੇ ਆਈਲੈਟਸ ਕਰ ਲੈਂਦਾ, ਪਰ ਮੈਂ ਨਾ ਮੰਨਿਆ। ਫਿਰ ਮਾਸੀ ਨੇ ਮੇਰੇ ਡੈਡੀ ਨੂੰ ਫੋਨ ਲਗਾ ਦਿੱਤਾ ਕਿ ਇਹ ਪਿੰਡ ਆਉਣ ਲਈ ਕਹਿੰਦਾ। ਡੈਡੀ ਕਹਿਣ ਲੱਗਾ ਕਿ ਕੀ ਹੋਇਆ, ਕੋਈ ਗੱਲ ਹੋਈ ਆ? ਮਾਸੀ ਨੇ ਉਹਨੂੰ ਪਤਾ ਨਹੀਂ ਕੀ ਕੁਝ ਕਹਿ ਦਿੱਤਾ, ਪੁੱਠੀਆਂ ਸਿੱਧੀਆਂ ਗੱਲਾਂ ਕਹਿ ਦਿੱਤੀਆਂ ਕਿ ਇਹ ਤਾਂ ਇੱਥੇ ਕੁੜੀਆਂ ਮਗਰ ਤੁਰਿਆ ਫਿਰਦਾ। ਨਾਨੀ ਕਹਿਣ ਲੱਗੀ ਕਿ ਤੂੰ ਪਹਿਲਾਂ ਤਾਂ ਸਾਨੂੰ ਦੱਸਿਆ ਨਹੀਂ। ਮਾਸੀ ਕਹਿਣ ਲੱਗੀ ਮੈਨੂੰ ਤਾਂ ਕਾਫੀ ਟਾਈਮ ਦਾ ਪਤਾ ਕਿ ਇਹ ਇੱਦਾਂ ਦੇ ਕੰਮ ਕਰਦਾ, ਬਸ ਮੈਂ ਕਿਹਾ ਚੱਲ ਕੀ ਦੱਸਣਾ ਆ। ਮਾਸੀ ਕਹਿਣ ਲੱਗੀ ਕਿ ਮੈਨੂੰ ਕਈਆਂ ਨੇ ਲਾਂਭਾ ਦਿੱਤਾ ਆ ਕਿ ਤੁਹਾਡਾ ਦੋਹਤਾ ਇੱਦਾਂ ਦਾ ਆ, ਸਾਡੀਆਂ ਕੁੜੀਆਂ 'ਤੇ ਅੱਖ ਰੱਖਦਾ ਆ। ਮੈਂ ਤਾਂ ਮਾਸੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮਾਸੀ ਇੱਦਾਂ ਕਰ ਸਕਦੀ ਆ, ਉਹ ਆਪਣੇ ਮਤਲਬ ਲਈ ਮੇਰੇ ਨਾਲ ਇਸ ਤਰ੍ਹਾਂ ਬਦਲਾ ਲਵੇਗੀ। ਮੈਂ ਉਹਦੇ ਨਾਲੋਂ ਕਿੰਨਾ ਛੋਟਾ ਸੀ, ਪਰ ਫਿਰ ਵੀ ਉਹਨੇ ਮੇਰੇ 'ਤੇ ਜ਼ਰਾ ਵੀ ਤਰਸ ਨਹੀਂ ਕੀਤਾ। ਮੈਂ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਸੀ ਉਹਨੇ ਇਹ ਵੀ ਨਹੀਂ ਸੋਚਿਆ, ਉਹਨੇ ਸਿਰਫ ਆਪਣਾ ਮਤਲਬ ਵੇਖਿਆ। ਉਸ ਦਿਨ ਮੈਂ ਬਿਲਕੁਲ ਹੀ ਅੰਦਰੋਂ ਟੁੱਟ ਗਿਆ ਸੀ। ਡੈਡੀ ਕਹਿਣ ਲੱਗਾ ਕਿ ਇੱਥੇ ਭੇਜੋ ਇਹਨੂੰ, ਮੈਂ ਦੱਸਦਾ ਪਤਾ। ਫਿਰ ਮੈਂ ਆਪਣੇ ਪਿੰਡ ਚਲਾ ਗਿਆ ਸੀ। ਘਰ ਜਾਣ ਤੋਂ ਮੈਨੂੰ ਬੜਾ ਡਰ ਲੱਗਦਾ ਸੀ। ਨਾਨਾ ਮੈਨੂੰ ਛੱਡਣ ਗਿਆ ਸੀ, ਪਰ ਫਿਰ ਵੀ ਮੈਂ ਹੌਸਲਾ ਜਿਹਾ ਕਰਕੇ ਆਪਣੇ ਘਰ ਚਲਾ ਗਿਆ। ਮੈਨੂੰ ਪਤਾ ਡੈਡੀ ਨੇ ਮੈਨੂੰ ਕਿੰਨਾ ਕੁ ਜ਼ਿਆਦਾ ਬੋਲਿਆ ਸੀ। ਮੈਂ ਚੁੱਪ ਕਰਕੇ ਖੜ੍ਹਾ ਰਿਹਾ। ਮੈਂ ਆਪਣੀ ਸਫਾਈ ਵਿੱਚ ਕੁਝ ਵੀ ਨਾ ਕਿਹਾ। ਡੈਡੀ ਮੈਨੂੰ ਕਹਿਣ ਲੱਗਾ ਕਿ ਇਸੇ ਕੰਮ ਕਰਕੇ ਤੈਨੂੰ ਉੱਥੇ ਭੇਜਿਆ ਸੀ, ਤਾਂ ਹੀ ਤਾਂ ਕਹਿੰਦੇ ਆ ਕਿ ਆਪਣੀ ਔਲਾਦ ਨੂੰ ਆਪਣੇ ਕੋਲ ਹੀ ਰੱਖਣਾ ਚਾਹੀਦਾ, ਬਾਹਰ ਜਾ ਕੇ ਵਿਗੜ ਜਾਂਦੀ ਆ। ਤੂੰ ਵੀ ਮੇਰਾ ਨੱਕ ਕਟਵਾ ਕੇ ਆ ਗਿਆ। ਮੇਰੀ ਮੰਮੀ ਨੂੰ ਬੋਲਣ ਦਾ ਮੌਕਾ ਮਿਲ ਗਿਆ। ਉਹ ਕਹਿਣ ਲੱਗੀ ਕਿ ਉਦੋਂ ਤਾਂ ਮੈਨੂੰ ਕਹਿੰਦੇ ਸੀ ਕਿ ਤੂੰ ਇਹਨੂੰ ਇੱਦਾਂ ਬੋਲਦੀ ਆ, ਤਾਂ ਹੀ ਤਾਂ ਮੈਂ ਘੂਰ ਕੇ ਰੱਖਦੀ ਸੀ, ਜੇ ਘੂਰਿਆ ਹੁੰਦਾ ਹੁਣ ਤੱਕ ਇਹ ਕੁਝ ਨਾ ਕਰਦਾ। ਡੈਡੀ ਕਹਿਣ ਲੱਗਾ ਕਿ ਤੂੰ ਤਾਂ ਮੈਨੂੰ ਇਹਦੇ ਅੱਗੇ ਵੀ ਝੂਠਾ ਪਾ ਦਿੱਤਾ। ਮੈਂ ਚਾਹੁੰਦਾ ਸੀ ਕਿ ਮੈਂ ਰੇਖਾ ਨਾਲ ਸਾਰੀ ਗੱਲ ਕਰਾਂ, ਉਹਨੂੰ ਸਭ ਕੁਝ ਦੱਸਾਂ। ਫਿਰ ਡਰ ਲੱਗਦਾ ਸੀ ਕਿ ਇੱਕ ਰਿਸ਼ਤਾ ਹੀ ਤਾਂ ਮੇਰੇ ਕੋਲ ਰਹਿੰਦਾ ਆ, ਕਿਤੇ ਮੈਂ ਉਹਨੂੰ ਵੀ ਨਾ ਗਵਾ ਬੈਠਾਂ। ਇੰਨੀ ਚੰਗੀ ਕੁੜੀ ਮੈਨੂੰ ਮਿਲੀ ਸੀ, ਇਸ ਕਰਕੇ ਮੈਂ ਮਾਸੀ ਵਾਲੀ ਗੱਲ ਉਹਦੇ ਕੋਲੋਂ ਲੁਕੋ ਕੇ ਰੱਖੀ। ਰੇਖਾ ਪੜ੍ਹਨ 'ਚ ਬੜੀ ਹੁਸ਼ਿਆਰ ਸੀ। ਉਹਨੇ ਸਕੂਲ 'ਚ ਸਾਰਿਆਂ ਨਾਲੋਂ ਵੱਧ ਨੰਬਰ ਲਏ ਸੀ। ਮੈਂ ਵੀ ਵਧੀਆ ਨੰਬਰ ਲੈ ਕੇ ਪਾਸ ਹੋ ਗਿਆ ਸੀ, ਪਰ ਰੇਖਾ ਦੇ ਨੰਬਰ ਸਾਰੇ ਸਕੂਲ ਵਿੱਚੋਂ ਜ਼ਿਆਦਾ ਸੀ। ਰੇਖਾ ਮਾਂ ਪਿਓ ਦੀ ਕੱਲੀ ਕੱਲੀ ਕੁੜੀ ਸੀ। ਰੇਖਾ ਦੇ ਮੰਮੀ ਡੈਡੀ ਉਹਨੂੰ ਕੈਨੇਡਾ ਭੇਜਣਾ ਚਾਹੁੰਦੇ ਸੀ। ਹੁਣ ਉਹ ਆਈਲੈਟਸ ਕਰਨ ਲੱਗ ਪਈ ਸੀ। ਮੈਂ ਵੀ ਘਰਦਿਆਂ ਨੂੰ ਕਿਹਾ ਸੀ ਕਿ ਮੈਨੂੰ ਆਈਲੈਟਸ ਕਰਵਾ ਦੇਵੋ, ਪਰ ਮੇਰਾ ਡੈਡੀ ਮੈਨੂੰ ਮਨੀਲਾ ਭੇਜਣਾ ਚਾਹੁੰਦਾ ਸੀ। ਮੈਂ ਡੈਡੀ ਦੀਆਂ ਬਥੇਰੀਆਂ ਮਿੰਨਤਾਂ ਕੀਤੀਆਂ, ਪਰ ਡੈਡੀ ਨਾ ਮੰਨਿਆ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਇਕੱਲੇ ਨਹੀਂ ਭੇਜਣਾ, ਹੁਣ ਤੈਨੂੰ ਮਨੀਲਾ ਆਪਣੇ ਦੋਸਤ ਕੋਲ ਹੀ ਭੇਜਣਾ, ਕੈਨੇਡਾ ਜਾ ਕੇ ਪਤਾ ਨਹੀਂ ਤੂੰ ਹੋਰ ਨਾ ਵਿਗੜ ਜਾਵੇਂ। ਹੁਣ ਡੈਡੀ ਮੇਰੇ 'ਤੇ ਬਿਲਕੁਲ ਯਕੀਨ ਨਹੀਂ ਕਰਦਾ ਸੀ, ਕਿਉਂਕਿ ਮਾਸੀ ਨੇ ਡੈਡੀ ਦੇ ਦਿਮਾਗ 'ਚ ਇੱਦਾਂ ਦੀਆਂ ਗੱਲਾਂ ਭਰ ਦਿੱਤੀਆਂ ਸੀ, ਕਿਉਂਕਿ ਇੱਕ ਮੇਰੇ ਨਾਨਕੇ ਤਾਂ ਹੈਗੇ ਜਿਨ੍ਹਾਂ 'ਤੇ ਡੈਡੀ ਆਪਣੇ ਵਾਂਗ ਯਕੀਨ ਕਰਦਾ ਸੀ। ਉਹਨੂੰ ਲੱਗਦਾ ਸੀ ਉਹ ਕਦੇ ਝੂਠ ਨਹੀਂ ਬੋਲ ਸਕਦੇ। ਬਾਕੀ ਸਾਰੇ ਤਾਂ ਠੀਕ ਸੀ, ਪਰ ਮਾਸੀ ਗੱਲ ਨਾ ਮੰਨਣ ਕਰਕੇ ਮੇਰੇ 'ਤੇ ਬੜਾ ਲੱਗਣ ਲੱਗ ਗਈ ਸੀ। ਡੈਡੀ ਨੇ ਮੇਰੀ ਮਨੀਲਾ ਦੀ ਫਾਈਲ ਲਗਾ ਦਿੱਤੀ ਸੀ। ਅਜੇ ਤੱਕ ਮੇਰਾ ਵੀਜ਼ਾ ਨਹੀਂ ਆਇਆ ਸੀ। ਮੈਂ ਘਰ ਹੀ ਹੁੰਦਾ ਸੀ। ਘਰ ਵਿੱਚ ਮੈਂ ਆਪਣੇ ਛੋਟੇ ਭਰਾ ਨਾਲ ਖੇਡਦਾ ਰਹਿੰਦਾ ਸੀ। ਹੁਣ ਉਹ ਤੁਰਨ ਵੀ ਲੱਗ ਗਿਆ ਸੀ। ਮੈਂ ਸਾਰਾ ਦਿਨ ਉਹਦੇ ਨਾਲ ਹੀ ਬਿਤਾ ਦਿੰਦਾ ਸੀ। ਉੱਧਰ ਰੇਖਾ ਨੂੰ ਵੀ ਬੈਂਡ ਆ ਗਏ ਸੀ। ਉਹ ਕੈਨੇਡਾ ਲਈ ਰਵਾਨਾ ਹੋ ਗਈ ਸੀ, ਕਿਉਂਕਿ ਜਲਦੀ ਹੀ ਉਹਦੇ ਘਰਦਿਆਂ ਨੇ ਫਾਈਲ ਲਗਾ ਦਿੱਤੀ ਸੀ। ਉਹਦਾ ਵੀਜ਼ਾ ਆ ਗਿਆ ਸੀ। ਮੈਂ ਆਖਰੀ ਵਾਰ ਉਹਨੂੰ ਪਾਰਕ 'ਚ ਮਿਲਣ ਗਿਆ ਸੀ। ਅਸੀਂ ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਬੜਾ ਰੋਏ। ਫਿਰ ਰੇਖਾ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਦੋਵੇਂ ਕੈਨੇਡਾ 'ਚ ਇਕੱਠੇ ਹੋਵਾਂਗੇ ਤੇ ਅਸੀਂ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਸੀ। ਅਸੀਂ ਇੱਕ ਦੂਜੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੇ ਸੀ। ਉੱਧਰ ਰੇਖਾ ਕੈਨੇਡਾ ਚਲੀ ਗਈ ਸੀ ਤੇ ਇੱਧਰ ਮੇਰਾ ਵੀਜ਼ਾ ਨਹੀਂ ਆਇਆ ਸੀ। ਡੈਡੀ ਨਾਲ ਉਹਦੇ ਦੋਸਤ ਨੇ ਧੋਖਾ ਕਰ ਦਿੱਤਾ। ਉਹ ਸਾਰੇ ਪੈਸੇ ਲੈ ਕੇ ਬਾਅਦ ਵਿੱਚ ਫੋਨ ਚੁੱਕਣੋਂ ਹੀ ਹਟ ਗਿਆ। ਉਹਨੇ ਮੇਰਾ ਵੀਜ਼ਾ ਨਹੀਂ ਲਗਵਾ ਕੇ ਦਿੱਤਾ। ਫਿਰ ਮੈਂ ਡੈਡੀ ਨਾਲ ਰੇਖਾ ਬਾਰੇ ਗੱਲ ਕੀਤੀ। ਮੈਂ ਡੈਡੀ ਨੂੰ ਦੱਸਿਆ ਕਿ ਮੇਰੀ ਸਹੇਲੀ ਕੈਨੇਡਾ 'ਚ ਗਈ ਹੋਈ ਆ। ਡੈਡੀ ਕਹਿਣ ਲੱਗਿਆ, ਕੀ ਪਤਾ ਕੁੜੀ ਦੇ ਘਰ ਦੇ ਮੰਨਣਗੇ ਵੀ ਜਾਂ ਨਹੀਂ। ਰੇਖਾ ਨੂੰ ਗਈ ਨੂੰ ਅਜੇ ਥੋੜ੍ਹੇ ਮਹੀਨੇ ਹੀ ਹੋਏ ਸੀ। ਜਦੋਂ ਮੈਂ ਰੇਖਾ ਨੂੰ ਇਹ ਗੱਲ ਦੱਸੀ ਤਾਂ ਉਹ ਬੜੀ ਖੁਸ਼ ਹੋਈ ਕਿ ਡੈਡੀ ਆਪਣੇ ਰਿਸ਼ਤੇ ਲਈ ਤਿਆਰ ਨੇ। ਪਰ ਇਹ ਗੱਲ ਮੇਰੀ ਮਾਂ ਨੂੰ ਨਹੀਂ ਪਤਾ ਸੀ। ਅਸੀਂ ਮਾਂ ਨੂੰ ਇਸ ਕਰਕੇ ਨਹੀਂ ਦੱਸਿਆ ਸੀ ਕਿ ਉਹ ਰੌਲਾ ਨਾ ਪਾ ਦੇਵੇ। ਫਿਰ ਰੇਖਾ ਨੇ ਆਪਣੇ ਘਰ ਗੱਲ ਕੀਤੀ ਤੇ ਰੇਖਾ ਦੇ ਘਰ ਦੇ ਵੀ ਸਾਡੇ ਰਿਸ਼ਤੇ ਲਈ ਤਿਆਰ ਸੀ, ਕਿਉਂਕਿ ਰੇਖਾ ਨੇ ਮੇਰੇ ਬਾਰੇ ਸਭ ਕੁਝ ਦੱਸ ਦਿੱਤਾ ਸੀ ਕਿ ਮੇਰੀ ਆਪਣੀ ਮਾਂ ਨਹੀਂ ਆ। ਰੇਖਾ ਦੇ ਘਰ ਦੇ ਮੰਨ ਗਏ ਤੇ ਸਾਡੀ ਅੰਗੇਜਮੈਂਟ ਫੋਟੋ 'ਤੇ ਕਰ ਦਿੱਤੀ। ਉੱਧਰ ਮਾਸੀ ਦਾ ਰਿਸ਼ਤਾ ਵੀ ਹੁਣ ਪੱਕਾ ਹੋ ਗਿਆ ਸੀ। ਅਸੀਂ ਅਜੇ ਇੱਕ ਸਾਲ ਰੁਕ ਕੇ ਵਿਆਹ ਕਰਾਉਣਾ ਸੀ, ਕਿਉਂਕਿ ਰੇਖਾ ਨੇ ਅਜੇ ਇੱਕ ਸਾਲ ਰੁਕ ਕੇ ਕੈਨੇਡਾ ਤੋਂ ਆਉਣਾ ਸੀ। ਅਗਲੇ ਸਾਲ ਰੇਖਾ ਆ ਕੇ ਮੇਰੇ ਨਾਲ ਵਿਆਹ ਕਰਵਾ ਗਈ ਸੀ। ਮੇਰੇ ਨਾਲੋਂ ਪਹਿਲਾਂ ਮਾਸੀ ਦਾ ਵਿਆਹ ਹੋ ਗਿਆ ਸੀ ਤੇ ਮੇਰਾ ਮਾਸੀ ਨਾਲੋਂ ਪਿੱਛਾ ਛੁੱਟਾ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਬੜੇ ਖੁਸ਼ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।